ਮੰਡ ਖੇਤਰ SultanpurLodhi 'ਚ ਬਿਆਸ ਦਰਿਆ ਕਹਿਰ ਵਰਪਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਚਾਰ ਚਫੇਰੇ ਬਿਆਸ ਦਰਿਆ ਦਾ ਪਾਣੀ ਹੀ ਪਾਣੀ, ਹਜ਼ਾਰਾਂ ਏਕੜ ਫਸਲਾਂ ਬਰਬਾਦ ਕਰ ਚੁੱਕਿਆ ਹੈ।
ਆਪਣੇ ਕੋਲ ਬਾਈ ਕਿੱਲੇ ਥਾਂ ਹੀ ਠੇਕੇ ਤੇ। ਅੱਛਾ ਜੀ। ਤੇ ਪਿਛਲੀ ਵਾਰ ਤੇਈ ਚ ਵੀ ਮੰਨ ਲਓ ਕਿ ਆਪਾਂ ਨੂੰ ਇਦਾਂ ਹੀ ਭਰਾਵਾਂ ਨੇ ਕਿਹਾ ਸੀ ਵੀ ਠੇਕੇ ਠੁਕੇ ਤੇ ਕੁਛ ਸੱਜਣ ਮਿੱਤਰ ਹੈਗੇ, ਉਹਨਾਂ ਜ਼ਮੀਨ ਆਪਾਂ ਨੂੰ ਦਵਾਤੀ। ਤੇਈ ਚ ਵੀ ਇਹੋ ਹਾਲਾਤ ਬਣੇ, ਫਿਰ ਉਹਨਾਂ ਦਾ ਐਰਕੀ ਤਰਲਾ ਮਿੰਨਤ ਕਰਕੇ ਵੀ ਜ਼ਮੀਨ ਰੱਖੀ ਸੀ ਠੇਕੇ ਤੇ, ਕੁਛ ਆਪਾਂ ਨਾਲ ਠੇਕਾ ਦਿੱਤਾ ਹੋਇਆ ਤੇ ਬਾਕੀ ਸਾਰਾ ਟੋਟਲ ਪਿੰਡ ਕੇ ਚਾਰ ਪੰਜ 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 ਛੇ ਲੱਖ ਰੁਪਈਆ ਜਿਹੜਾ ਉਹਨਾਂ ਦਾ ਪਿਆ ਵਾ ਜੀ ਦੇਣ ਵਾਲਾ, ਖਰਚਾ ਜਿਹੜਾ ਉਹ ਤੋਂ ਵੱਖਰਾ ਅਲੱਗ ਹੈ ਤੇ ਉਹ ਸਾਰਾ ਹੀ ਖਤਮ ਹੋ ਗਿਆ ਜੀ।
ਜ਼ਮੀਨ 'ਚ ਕਿੰਨਾ ਕਿੰਨਾ ਪਾਣੀ ਹੈ ਇਸ ਸਮੇਂ?
ਉੱਥੇ ਜ਼ਮੀਨ 'ਚ ਪਾਣੀ ਘੱਟ ਤੋਂ ਘੱਟ ਜੀ ਛੇ ਤੋਂ ਸੱਤ ਫੁੱਟ ਹੈਗਾ ਜੀ। ਛੋਟੇ ਛੋਟੇ ਮੇਰੇ ਬੱਚੇ ਆ ਤੇ ਪੜ੍ਹਦੇ ਸੀ, ਉਹ ਵੀ ਸਕੂਲੋਂ ਉਹਨਾਂ ਕੱਢਤੇ ਆ ਵੀ ਫੀਸ ਨਹੀਂ ਦਿੱਤੀ ਗਈ। ਇਹਨਾਂ ਭਰਾਵਾਂ ਦੇ ਸਹਿਯੋਗ ਨਾਲ ਹੀ ਕੁਛ ਪਿੰਡ ਪੁੰਡ ਪਿੰਡ ਵਾਲਿਆਂ ਨਾਲ ਜਿੱਦਾਂ ਮੈਨੂੰ ਕਿਹਾ ਵੀ ਮਾੜਾ ਮੋਟਾ ਕਰਕੇ ਇਹਨਾਂ ਦਿੱਤਾ ਸੀ ਤੇ ਉਹ ਵੀ ਚਲੇ ਗਿਆ ਜੀ।
ਕੋਈ ਕਰਜ਼ ਵੀ ਹੈ ਸਿਰ ਤੇ ਇਸ ਤੋਂ ਇਲਾਵਾ?
ਹੈਗਾ ਜੀ, ਹੈਗਾ, ਸਾਰਾ ਕਰਜ਼ਾ ਹੀ ਹੈ ਜੀ, ਕਰਜ਼ਾ ਚੁੱਕ ਕੇ ਲਈ ਟੋਟਲੀ ਜੀ ਪੰਜ ਛੇ ਲੱਖ ਰੁਪਈਆ ਹੀ ਹੈਗਾ ਕਰਜ਼ਾ ਸਾਰਾ।
ਹੁਣ ਪਾਣੀ ਦਾ ਪੱਧਰ ਤੇ ਲਗਾਤਾਰ ਵਧ ਰਿਹਾ ਹੈ, ਕੋਈ ਆਸ ਹੈਗੀ ਹਾਲਾਤ ਸੁਧਰਨ ਦੀ?
ਕੋਈ ਹਾਲਾਤ ਨਹੀਂ ਦੇਖ ਨਹੀਂ ਡਿਆ ਆਪਾਂ ਨੂੰ, ਕੋਈ ਹੈਗੇ ਨਹੀਂ ਹਾਲਾਤ ਸੁਧਰਨ ਦੀ, ਕੋਈ ਹੈ ਨਹੀਂ, ਕੋਈ ਦਿਸ ਨਹੀਂ ਡਿਆ ਆਪਾਂ ਨੂੰ, ਸਾਰਾ ਕੁਛ ਕੋਈ ਨਹੀਂ ਹੈਗਾ ਹਾਲਾਤ। ਜੋ ਵੀ ਇੰਜਣ ਵੀ ਮੈਂ ਖੇਤੀ ਕਰਨ ਵਾਸਤੇ ਜਿੱਦਾਂ ਪਾਣੀ ਚੁੱਕਣ ਵਾਸਤੇ ਨਾ ਵੀਰ ਜੀ ਉਹਨਾਂ ਨੂੰ ਪਤਾ ਜਿੱਦਾਂ ਸਾਡੇ ਦਰਿਆ ਚੋਂ ਚੁੱਕਦੇ ਆ ਕੁਛ, ਉਹ ਰੱਖੇ ਸੀ ਦੋ ਵੀ ਚਲੇ ਗਏ ਦਰਿਆ 'ਚ, ਉਹ ਵੀ ਸੱਜਣਾ ਮਿੱਤਰਾਂ ਨੇ ਆਪਾਂ ਨੂੰ ਦਿੱਤੇ ਸੀ ਤੇ ਉਹ ਉਹ ਵੀ ਦਰਿਆ ਢਾਹ ਲੱਗਣ ਕਾਰਨ ਉਹ ਵੀ ਵਿੱਚ ਚਲੇ ਗਏ ਜੀ।
ਹੋਰ ਕੋਈ ਆਮਦਨ ਦਾ ਸਾਧਨ ਕੋਈ?
ਕੋਈ ਨਹੀਂ ਜੀ ਹੈਗਾ, ਕੋਈ ਨਹੀਂ ਹੈਗਾ, ਖੇਤੀ ਦਾ ਜੀ ਬਸ ਇਹ।
ਇਹ ਕੋ ਠੇਕੇ ਤੇ, ਇਹ ਕੋ ਆਪਣੀ ਜ਼ਮੀਨ ਨਹੀਂ ਹੈਗੀ। ਚਲੋ ਇਹ ਗੁਰਸਿੱਖ ਪਰਿਵਾਰ ਆ, ਚੰਗਾ ਮਿਹਨਤੀ ਪਰਿਵਾਰ ਹੀ ਵਿਚਾਰਾ ਇਹ ਮੁੰਡਾ। ਤੇ ਹੁਣ ਇਹਨੇ ਫਿਰ ਚੱਲ ਕਹਿ ਕਵਾ ਕੇ ਵੀ ਕੋਈ ਗੱਲ ਨਹੀਂ ਯਾਰ, ਕੀ ਸਮਾਂ ਲੱਗ ਗਿਆ, ਚਲੋ ਯਾਰ ਤੇਰਾ ਕਰਜ਼ ਜਿਹੜਾ ਲਹਿ ਜਾਊਗਾ। ਤੇ ਇਹ ਬੜਾ ਵਿਚਾਰਾ ਉਦੋਂ ਦਾ ਉਦਾਸ ਸੀ ਵੀ ਮੇਰਾ ਯਾਰ ਗਾਂਹ ਆਉਣ ਵਾਲਾ ਹਾਲਾਤ ਜਿਹੜਾ ਮੇਰਾ ਔਖਾ ਹੋ ਗਿਆ, ਮੈਂ ਨਿਆਣਿਆਂ ਦੀ ਫੀਸ, ਇੱਥੋਂ ਤੱਕ ਕਿ ਸਕੂਲ ਵਾਲੀ ਬੱਸ ਵਾਲਾ ਵੀ ਜਿਹੜਾ ਵਾ ਉਹ ਬੱਚਿਆਂ ਨੂੰ ਜਿਹੜਾ ਕਹਿ ਰਿਹਾ ਸੀ ਕਿ ਯਾਰ ਤੇਰੇ ਤੇ ਅੱਗੇ ਪੈਂਡਿੰਗ ਪਏ ਆ ਪੈਸੇ। ਤੇ ਇਹਨੂੰ ਵੀਰ ਨੂੰ ਚਲੋ ਅਸੀਂ ਜਿੰਨੀ ਕੁ ਮਦਦ ਕਰ ਸਕਦੇ ਆ ਅਸੀਂ ਨਾਲ ਜਿਹੜਾ ਵਾ ਉਹ ਕਰਦੇ ਆ, ਇਹਦੀ ਹੈਲਪ ਕਰਦੇ ਆ। ਤੇ ਹੋਰ ਵੀ ਸੰਸਥਾਵਾਂ ਨੂੰ ਬੇਨਤੀ ਆ ਕਿ ਇਹੋ ਜਿਹੇ ਹੋਰ ਵੀ ਅਨੇਕਾਂ ਹੀ ਜਿਹੜੇ ਆ ਇਹ ਮਤਲਬ ਪਾਣੀ ਦੀ ਮਾਰ ਹੇਠ ਆਏ ਪਏ ਆ ਤੇ ਉਹਨਾਂ ਦੀ ਜਿਹੜੀ ਮਦਦ ਕੀਤੀ ਜਾਵੇ, ਕਿਉਂਕਿ ਬਹੁਤ ਬੁਰੇ ਹਾਲਾਤ ਹੋ ਚੁੱਕੇ ਆ। ਜਿਹੜਾ ਫਸਲ ਰਹੀ ਨਹੀਂ ਆ ਤੇ ਬੁਰੇ ਹਾਲਾਤ ਹੋ ਗਏ ਆ। ਇਹਨੇ ਹੜ੍ਹ ਨੇ ਜਿਹੜੇ ਆ ਇਹਨਾਂ ਦੇ ਲੱਕ ਤੋੜ ਕੇ ਰੱਖਤਾ ਸਾਡੇ ਕਿਸਾਨ ਵੀਰਾਂ ਦਾ।
ਮੰਡ ਖੇਤਰ SultanpurLodhi 'ਚ ਬਿਆਸ ਦਰਿਆ ਕਹਿਰ ਵਰਪਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਚਾਰ ਚਫੇਰੇ ਬਿਆਸ ਦਰਿਆ ਦਾ ਪਾਣੀ ਹੀ ਪਾਣੀ ਹਜ਼ਾਰਾਂ ਏਕੜ ਫਸਲਾਂ ਬਰਬਾਦ ਕਰ ਚੁੱਕਿਆ ਹੈ। ਜਿੱਥੇ ਇਹਨੇ ਕਿਸਾਨਾਂ ਦੀਆਂ ਵੱਡੀਆਂ ਬਰਬਾਦੀਆਂ ਕੀਤੀਆਂ ਨੇ, ਉੱਥੇ ਹੀ ਬੇਜ਼ਮੀਨੇ ਕਿਸਾਨਾਂ ਨੂੰ ਵੀ ਆਪਣੀ ਲਪੇਟ 'ਚ ਲਿਆ ਹੈ। ਬੇਜ਼ਮੀਨੇ ਕਿਸਾਨ ਉਹ ਨੇ ਜੋ ਖੁਦ ਕਾਸ਼ਤਕਾਰ ਨੇ, ਪਰ ਜ਼ਮੀਨ ਉਹਨਾਂ ਦੇ ਕੋਲ ਨਹੀਂ ਹੈ। ਅਜਿਹਾ ਇੱਕ ਨੌਜਵਾਨ ਸਾਡੇ ਨਾਲ ਮੌਜੂਦ ਹੈ ਜੋ ਠੇਕੇ ਤੇ ਜ਼ਮੀਨ ਲੈ ਕੇ ਕਾਸ਼ਤ ਕਰਦਾ ਸੀ ਤੇ ਉਸ ਨੂੰ ਵੀ ਬਿਆਸ ਦਰਿਆ ਨੇ ਵੱਡੀ ਮਾਰ ਮਾਰੀ ਹੈ। ਸਭ ਤੋਂ ਪਹਿਲਾਂ ਤੁਹਾਡਾ ਨਾਮ ਜਾਨਣਾ ਚਾਹਾਂਗੇ।
ਸੁਖਵਿੰਦਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਆਲੀ ਕਲਾਂ।
ਅ, ਕਿੰਨੀ ਜ਼ਮੀਨ ਸੀ, ਕੀ ਕਿਵੇਂ ਖੇਤੀ ਕਰਦੇ ਸੀ ਤੁਸੀਂ?
ਆਪਣੇ ਕੋਲ ਬਾਈ ਕਿੱਲੇ ਥਾਂ ਹੀ ਠੇਕੇ ਦੇ।
ਅੱਛਾ ਜੀ।
ਤੇ ਪਿਛਲੀ ਵਾਰ ਤੇਈ ਚ ਵੀ ਮੰਨ ਲਓ ਕਿ ਆਪਾਂ ਨੂੰ ਇਦਾਂ ਹੀ ਭਰਾਵਾਂ ਨੇ ਕਿਹਾ ਸੀ ਵੀ ਠੇਕੇ ਠੁਕੇ ਤੇ ਕੁਛ ਸੱਜਣ ਮਿੱਤਰ ਹੈਗੇ, ਉਹਨਾਂ ਜ਼ਮੀਨ ਆਪਾਂ ਨੂੰ ਦਵਾਤੀ। ਤੇਈ ਚ ਵੀ ਇਹੋ ਹਾਲਾਤ ਬਣੇ, ਫਿਰ ਉਹਨਾਂ ਦਾ ਐਰਕੀ ਤਰਲਾ ਮਿੰਨਤ ਕਰਕੇ ਵੀ ਜ਼ਮੀਨ ਰੱਖੀ ਸੀ ਠੇਕੇ ਤੇ, ਕੁਛ ਆਪਾਂ ਨਾਲ ਠੇਕਾ ਦਿੱਤਾ ਹੋਇਆ ਤੇ ਬਾਕੀ ਸਾਰਾ ਟੋਟਲ ਪਿੰਡ ਕੇ ਚਾਰ ਪੰਜ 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 ਛੇ ਲੱਖ ਰੁਪਈਆ ਜਿਹੜਾ ਉਹਨਾਂ ਦਾ ਪਿਆ ਵਾ ਜੇ ਦੇਣ ਵਾਲਾ, ਖਰਚਾ ਜਿਹੜਾ ਉਹ ਤੋਂ ਵੱਖਰਾ ਲੱਗ ਆ ਤੇ ਉਹ ਸਾਰਾ ਹੀ ਖਤਮ ਹੋ ਗਿਆ ਜੀ।
ਜ਼ਮੀਨ 'ਚ ਕਿੰਨਾ ਕਿੰਨਾ ਪਾਣੀ ਹੈ ਇਸ ਸਮੇਂ?
ਉੱਥੇ ਜ਼ਮੀਨ 'ਚ ਪਾਣੀ ਘੱਟ ਤੋਂ ਘੱਟ ਜੀ ਛੇ ਤੋਂ ਸੱਤ ਫੁੱਟ ਹੈਗਾ ਜੀ ਟੋਟਲ ਸਰ।
ਦੋ ਹਜ਼ਾਰ ਤੇਈ ਦੇ ਵਿੱਚ ਵੀ ਮਾਰ ਪਈ ਸੀ?
ਇਸੋ ਇਹੋ ਹਾਲਾਤ ਸੀ ਜੀ, ਇਹੋ ਹਾਲਾਤ ਸੀ। ਤਾਂ ਹੀ ਉਹਨਾਂ ਨੂੰ ਪਿਛਲੀ ਵਾਰੀ ਇਹੋ ਹੀ ਕੇ ਕਿਹਾ ਸੀ ਵੀ ਚੱਲ ਐਰਕੀ ਸਮਾਂ ਲੱਗ ਜਾਊਗਾ ਤਾਂ ਆਪਾਂ ਤੁਹਾਨੂੰ ਪੈਸੇ ਵੀ ਮਤਲਬ ਇਸ ਸਮੇਂ 'ਚ ਜੇ ਖੇਤੀ ਮਤਲਬ ਹੋ ਗਈ ਤਾਂ ਤੁਹਾਨੂੰ ਦੇ ਦਾਂਗੇ। ਪਰ ਐਰਕੀ ਵੀ ਉਹ ਹਾਲਾਤ, ਤੇਈ ਵਾਲੇ ਹਾਲਾਤ ਐਰਕੀ ਬਣ ਗਏ ਜੀ। ਵੇਖੋ ਜੀ ਕਿੱਥੋਂ ਦੇਣੇ ਆ। ਛੋਟੇ ਛੋਟੇ ਮੇਰੇ ਬੱਚੇ ਆ ਤੇ ਪੜ੍ਹਦੇ ਸੀ, ਉਹ ਵੀ ਸਕੂਲੋਂ ਉਹਨਾਂ ਕੱਢਤੇ ਆ ਵੀ ਫੀਸ ਨਹੀਂ ਦਿੱਤੀ ਗਈ। ਹਾਂਜੀ।
ਕ- ਜਿਹੜੀ ਅ, ਬਾਈ ਏਕੜ ਜ਼ਮੀਨ ਦੀ ਵਾਹੀ ਕਰਦੇ ਹੋ, ਆਪਣੀ ਜ਼ਮੀਨ ਬਿਲਕੁਲ ਵੀ ਨਹੀਂ ਹੈ?
ਨਹੀਂ, ਨਹੀਂ ਹੈਗੀ, ਨਹੀਂ ਹੈਗੀ, ਨਹੀਂ, ਬਿਲਕੁਲ ਨਹੀਂ ਜੀ, ਸਾਰੀ ਠੇਕੇ ਤੇ। ਇਹਨਾਂ ਭਰਾਵਾਂ ਦੇ ਸਹਿਯੋਗ ਨਾਲ ਹੀ ਕੁਛ ਪਿੰਡ ਪੁੰਡ ਪਿੰਡ ਵਾਲਿਆਂ ਨਾਲ ਜਿੱਦਾਂ ਮੈਨੂੰ ਕਿਹਾ ਸੀ ਵੀ ਮਾੜਾ ਮੋਟਾ ਕਰਕੇ ਇਹਨਾਂ ਦਿੱਤਾ ਸੀ ਤੇ ਉਹ ਵੀ ਚਲੇ ਗਿਆ ਜੀ।
ਕੋਈ ਕਰਜ਼ ਵੀ ਹੈ ਸਿਰ ਤੇ ਇਸ ਤੋਂ ਇਲਾਵਾ?
ਹੈਗਾ ਜੀ, ਹੈਗਾ, ਸਾਰਾ ਕਰਜ਼ਾ ਹੀ ਹੈ ਜੀ, ਕਰਜ਼ਾ ਚੁੱਕ ਕੇ ਲਈ ਟੋਟਲੀ ਜੀ ਪੰਜ ਛੇ ਲੱਖ ਰੁਪਈਆ ਹੀ ਹੈਗਾ ਕਰਜ਼ਾ ਸਾਰਾ।
ਹੁਣ ਪਾਣੀ ਦਾ ਪੱਧਰ ਤੇ ਲਗਾਤਾਰ ਵਧ ਰਿਹਾ ਹੈ, ਕੋਈ ਆਸ ਹੈਗੀ ਹਾਲਾਤ ਸੁਧਰਨ ਦੀ?
ਕੋਈ ਹਾਲਾਤ ਨਹੀਂ ਦੇਖ ਨਹੀਂ ਡਿਆ ਆਪਾਂ ਨੂੰ, ਕੋਈ ਹੈਗੇ ਨਹੀਂ ਹਾਲਾਤ ਸੁਧਰਨ ਦੀ, ਕੋਈ ਹੈ ਨਹੀਂ, ਕੋਈ ਦਿਸ ਨਹੀਂ ਡਿਆ ਆਪਾਂ ਨੂੰ, ਸਾਰਾ ਕੁਛ ਕੋਈ ਨਹੀਂ ਹੈਗਾ ਹਾਲਾਤ। ਜੋ ਵੀ ਇੰਜਣ ਵੀ ਮੈਂ ਖੇਤੀ ਕਰਨ ਵਾਸਤੇ ਜਿੱਦਾਂ ਪਾਣੀ ਚੁੱਕਣ ਵਾਸਤੇ ਨਾ ਵੀਰ ਜੀ ਉਹਨਾਂ ਨੂੰ ਪਤਾ ਜਿੱਦਾਂ ਸਾਡੇ ਦਰਿਆ ਚੋਂ ਚੁੱਕਦੇ ਆ ਕੁਛ, ਉਹ ਰੱਖੇ ਸੀ ਦੋ ਵੀ ਚਲੇ ਗਏ ਦਰਿਆ 'ਚ, ਉਹ ਵੀ ਸੱਜਣਾ ਮਿੱਤਰਾਂ ਨੇ ਆਪਾਂ ਨੂੰ ਦਿੱਤੇ ਸੀ ਤੇ ਉਹ ਉਹ ਵੀ ਦਰਿਆ ਢਾਹ ਲੱਗਣ ਕਾਰਨ ਉਹ ਵੀ ਵਿੱਚ ਚਲੇ ਗਏ ਜੀ।
ਬਹੁਤ ਹਾਲਾਤ ਬਹੁਤ ਔਖੇ ਆ ਜੀ, ਮਾੜਾ ਸਮਾਂ।
ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ ਚ ਮਾਤਾ ਜੀ ਮੇਰੀ, ਕ- ਬੱਚੇ ਆ ਦੋ, ਛ- ਕਰਦੇ ਆ ਜੀ ਨਾਲ, ਫੈਮਿਲੀ ਛੋਟੀ, ਬੱਚੇ ਨਿੱਕੇ।
ਹੋਰ ਕੋਈ ਆਮਦਨ ਦਾ ਸਾਧਨ ਕੋਈ?
ਕੋਈ ਨਹੀਂ ਜੀ ਹੈਗਾ, ਕੋਈ ਨਹੀਂ ਹੈਗਾ, ਖੇਤੀ ਦਾ ਜੀ ਬਸ ਇਹ। ਕੋਈ ਨਹੀਂ ਹੈਗਾ।
ਖੇਤੀ ਕਰਮਾ ਸੇਤੀ, ਇਸੇ ਕਰਕੇ ਕਹਿੰਦੇ ਨੇ ਕਿ ਇਹ ਕੁਦਰਤ ਦੇ ਉੱਤੇ ਹੈ, ਰੱਬ ਦੇ ਉੱਤੇ ਹੈ। ਸਾਡੇ ਨਾਲ ਇਸ ਇਲਾਕੇ ਦੇ ਕਿਸਾਨ ਆਗੂ ਵੀ ਮੌਜੂਦ ਨੇ। ਭਾਈ ਸਾਹਿਬ ਨੇ ਆਪਣੇ ਦਾਸਤਾਨ ਬਿਆਨ ਕੀਤੀ ਹੈ, ਭਾਵੁਕ ਵੀ ਨੇ, ਇਸ ਵੇਲੇ ਰੋ ਵੀ ਰਹੇ ਨੇ। ਕੀ ਲੱਗਦਾ ਹੈ ਕਿ ਅਜਿਹੇ ਕਿੰਨੇ ਕੁ ਅਜਿਹੇ ਮਾਮਲੇ ਹੋਰ ਹੋਣਗੇ ਜਿਨ੍ਹਾਂ ਨੂੰ ਮਤਲਬ ਆਇਡੈਂਟੀਫਾਈ ਕੀਤਾ ਜਾਣਾ ਚਾਹੀਦਾ, ਜਿਨ੍ਹਾਂ ਦੀ ਬਾਂਹ ਫੜਨੀ ਚਾਹੀਦੀ ਹੈ?
ਵੇਖੋ ਜੀ, ਬਹੁਤ ਇਦਾਂ ਦੇ ਜਿਹੜੇ ਆ ਸਾਡੇ ਪਿੰਡ ਦੇ ਵਿੱਚ ਜਾਂ ਸਾਡੇ ਇਲਾਕੇ ਦੇ ਵਿੱਚ ਜਿਹੜੇ ਇਦਾਂ ਦੇ ਕਿਸਾਨ ਵੀਰ ਵਾ, ਜਿਨ੍ਹਾਂ ਜਿਨ੍ਹਾਂ ਦੇ ਮਤਲਬ ਜ਼ਮੀਨਾਂ ਜਿਹੜੀਆਂ ਦੋ ਹਜ਼ਾਰ ਤੇਈ ਦੇ ਵਿੱਚ ਜ਼ਮੀਨਾਂ ਖਰਾਬ ਹੋ ਗਈਆਂ ਸੀ। ਕਿਸੇ ਨੇ ਜ਼ਮੀਨ ਠੇਕੇ ਤੇ ਲਈ ਸੀ, ਕਿਸੇ ਨੇ ਮਤਲਬ ਜਿੱਦਾਂ ਉਹ ਆਪਣੀ ਵਾਹੀ ਕੀਤੀ ਸੀ, ਤੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਉਹਨਾਂ ਦੀਆਂ ਫਸਲਾਂ ਵੀ ਖਰਾਬ ਹੋ ਗਈਆਂ ਤੇ ਉਹ ਮਤਲਬ ਝੋਨੇ ਵੀ ਖਰਾਬ ਹੋ ਗਏ। ਇੱਕ ਸਾਲ ਲੰਘਿਆ ਸੀ, ਉਹ ਵੀ ਕਾਹਦਾ ਲੰਘਿਆ, ਉਹਦੇ ਜ਼ਮੀਨਾਂ ਪੱਧਰੀਆਂ ਕਰਦਾ ਲੰਘਿਆ ਸੀ, ਤੇ ਹੁਣ ਜਿਹੜਾ ਵਾ ਫੇਰ ਉਹੀ ਹਾਲਾਤ ਬਣ ਗਏ। ਬਹੁਤ ਜ਼ਿਆਦਾ ਪਾਣੀ ਜਿਹੜਾ ਵਾ ਪਿੱਛੇ ਵੇਖ ਹੀ ਰਹੇ ਤੁਸੀਂ, ਬਹੁਤ ਜ਼ਿਆਦਾ ਪਾਣੀ ਆ ਗਿਆ। ਹੁਣ ਇਹ ਵੀਰ ਨੇ ਵੀ ਬਾਈ ਕਿੱਲੇ ਜ਼ਮੀਨ ਠੇਕੇ ਤੇ ਲਈ ਸੀ ਉਸ ਟਾਈਮ ਤੇ ਵੀ, ਮਤਲਬ ਇਹ ਕੋ ਠੇਕੇ ਤੇ, ਇਹ ਕੋ ਆਪਣੀ ਜ਼ਮੀਨ ਨਹੀਂ ਹੈਗੀ। ਚਲੋ ਇਹ ਗੁਰਸਿੱਖ ਪਰਿਵਾਰ ਆ, ਚੰਗਾ ਮਿਹਨਤੀ ਪਰਿਵਾਰ ਹੀ ਵਿਚਾਰਾ ਇਹ ਮੁੰਡਾ, ਤੇ ਹੁਣ ਇਹਨੇ ਫੇਰ ਚੱਲ ਕਹਿ ਕਵਾ ਕੇ ਵੀ ਕੋਈ ਗੱਲ ਨਹੀਂ ਯਾਰ ਕੀ ਸਮਾਂ ਲੱਗ ਗਿਆ, ਚਲੋ ਯਾਰ ਤੇਰਾ ਕਰਜ਼ ਜਿਹੜਾ ਲਹਿ ਜਾਊਗਾ। ਤੇ ਇਹ ਬੜਾ ਵਿਚਾਰਾ ਉਦੋਂ ਦਾ ਉਦਾਸ ਸੀ ਵੀ ਮੇਰਾ ਯਾਰ ਗਾਂਹ ਆਉਣ ਵਾਲਾ ਹਾਲਾਤ ਜਿਹੜਾ ਮੇਰਾ ਔਖਾ ਹੋ ਗਿਆ, ਮੈਂ ਨਿਆਣਿਆਂ ਦੀ ਫੀਸ, ਇੱਥੋਂ ਤੱਕ ਕਿ ਸਕੂਲ ਵਾਲੀ ਬੱਸ ਵਾਲਾ ਵੀ ਜਿਹੜਾ ਵਾ ਉਹ ਬੱਚਿਆਂ ਨੂੰ ਜਿਹੜਾ ਕਹਿ ਰਿਹਾ ਸੀ ਕਿ ਯਾਰ ਤੇਰੇ ਤੇ ਅੱਗੇ ਪੈਂਡਿੰਗ ਪਏ ਆ ਪੈਸੇ। ਤੇ ਇਹਨੂੰ ਵੀਰ ਨੂੰ ਚਲੋ ਅਸੀਂ ਜਿੰਨੀ ਕੁ ਮਦਦ ਕਰ ਸਕਦੇ ਆ ਅਸੀਂ ਨਾਲ ਜਿਹੜਾ ਵਾ ਉਹ ਕਰਦੇ ਆ, ਇਹਦੀ ਹੈਲਪ ਕਰਦੇ ਆ। ਤੇ ਹੋਰ ਵੀ ਸੰਸਥਾਵਾਂ ਨੂੰ ਬੇਨਤੀ ਆ ਕਿ ਇਹੋ ਜਿਹੇ ਹੋਰ ਵੀ ਅਨੇਕਾਂ ਹੀ ਜਿਹੜੇ ਆ ਇਹ ਮਤਲਬ ਪਾਣੀ ਦੀ ਮਾਰ ਹੇਠ ਆਏ ਪਏ ਆ, ਤੇ ਉਹਨਾਂ ਦੀ ਜਿਹੜੀ ਮਦਦ ਕੀਤੀ ਜਾਵੇ, ਕਿਉਂਕਿ ਬਹੁਤ ਬੁਰੇ ਹਾਲਾਤ ਹੋ ਚੁੱਕੇ ਆ, ਜਿਹੜਾ ਫਸਲ ਰਹੀ ਨਹੀਂ ਆ ਤੇ ਬੁਰੇ ਹਾਲਾਤ ਹੋ ਗਏ ਆ। ਇਹਨੇ ਹੜ੍ਹ ਨੇ ਜਿਹੜੇ ਆ ਇਹਨਾਂ ਦੇ ਲੱਕ ਤੋੜ ਕੇ ਰੱਖਤਾ ਸਾਡੇ ਕਿਸਾਨ ਵੀਰਾਂ ਦਾ। ਤੇ ਸੰਸਥਾਵਾਂ ਨੂੰ ਬੇਨਤੀ ਹੈ ਕਿ ਅੱਗੇ ਆ ਕੇ ਇਹੋ ਜਿਹੇ ਵੀਰਾਂ ਦੀ ਆਣ ਕੇ ਜਿਹੜੀ ਉਹ ਬਾਂਹ ਫੜੀ ਜਾਵੇ। ਸਿੱਖ ਵੀਰ, ਗੁਰਸਿੱਖ ਨੌਜਵਾਨ ਵੀਰ ਆ, ਤੇ ਆਪਣੀ ਮਿਹਨਤ ਤੇ ਬਹੁਤ ਆਪਣੇ ਵੱਲੋਂ ਕੀਤੀ ਸੀ, ਪਰ ਜਦੋਂ ਜਿਹੜਾ ਵੇਖੋ ਜੀ ਉਹ ਕੀ ਕਰ ਸਕਦੇ ਆ ਆਪਾਂ, ਕੁਦਰਤ ਦੇ ਅੱਗੇ ਕੋਈ ਜ਼ੋਰ ਨਹੀਂ ਆ। ਤੇ ਪਰ ਜਿਹੜੇ ਨੌਜਵਾਨ ਆ ਜਾਂ ਸਿੱਖ ਨੌਜਵਾਨ ਜਿੰਨੀਆਂ ਸੰਸਥਾਵਾਂ ਵਾ ਉਹੀ ਜਿਹੜਾ ਵਾ ਉਹ ਆਣ ਕੇ ਇਹਨਾਂ ਦਾ ਕਰ ਸਕਦੇ। ਸਰਕਾਰਾਂ ਤੋਂ ਤਾਂ ਕੋਈ ਉਮੀਦ ਨਹੀਂ ਹੈਗੀ ਤੇ ਨਾ ਹੀ ਆਪਾਂ ਕਰ ਸਕਦੇ ਆ, ਕਿਉਂਕਿ ਸਰਕਾਰਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਜਿਹੜੇ ਖਰਾਬੇ ਸੀ, ਮਤਲਬ ਜਿਹੜੇ ਲੋਕਾਂ ਨੂੰ ਬਹੁਤ ਘੱਟ ਖਰਾਬੇ ਮਿਲੇ ਸੀ, ਇਹਦੇ ਜਿਹੜੇ ਠੇਕੇ ਠੂਕੇ ਵਾਲਿਆਂ ਨੂੰ ਵਿਚਾਰਿਆਂ ਨੂੰ ਮਿਲਣਾ ਹੀ ਕੀ ਹੁੰਦਾ, ਆਪਾਂ ਨੂੰ ਪਤਾ ਹੀ ਆ। ਤੇ ਐਰਕੀ ਇਹਨੇ ਵਿਚਾਰੇ ਨੂੰ ਕਹਿ ਕਵਾ ਕੇ ਉਹਨਾਂ ਨੂੰ ਵੀ ਕਿਹਾ ਸੀ ਜਿਹਨਾਂ ਦੀ ਪੈਲੀ ਠੇਕੇ ਤੇ ਵੀ ਚੱਲ ਇਹਨੂੰ ਇਸ ਵਾਰ ਮੌਕਾ ਦੇ ਦਿਓ, ਅੱਧੇ ਪੈਸੇ ਇਹਨੇ ਵਿਚਾਰੇ ਨੇ ਕਰ ਕਰਾ ਕੇ ਕੁਛ ਦਿੱਤੇ ਸੀ ਤੇ ਅੱਧੇ ਪੈਸੇ ਦੇ ਦੇਣ ਵਾਲੇ ਸੀ। ਤੇ ਅਸੀਂ ਤਾਂ ਕਹਿੰਦੇ ਆ ਵੀ ਬਹੁਤ ਔਖਾ ਹੋ ਜਾਂਦਾ ਗੁਜ਼ਾਰਾ, ਹੁਣ ਕੋਈ ਵੀ ਸਾਧਨ ਨਹੀਂ ਹੈਗਾ ਜਿਹੜਾ ਜਿਹਦੇ ਨਾਲ ਇਹ ਗੁਜ਼ਾਰਾ ਕਰੇ। ਵਿਚਾਰਾ ਇੱਥੇ ਰੋਜ਼ ਇੱਥੇ ਸੇਵਾ ਕਰਦਾ, ਨਾਲ ਬੰਨ੍ਹ ਦੇ ਉੱਤੇ ਵੀ ਸੇਵਾ ਕਰਦਾ ਰਿਹਾ, ਹੁਣ ਵੀ ਆ ਗੁਰਦੁਆਰਾ ਸਾਹਿਬ ਜਿਹੜਾ ਉਹ ਸੇਵਾ ਕਰਨ ਦਿਆ ਵਾ। ਤੇ ਵੱਲੋਂ ਇਹੀ ਬੇਨਤੀ ਹੈ ਕਿ ਇਹਦਾ ਕੋਈ ਨਾ ਕੋਈ ਜਿਹੜਾ ਵਾ ਹੀਲਾ ਵਸੀਲਾ ਕੀਤਾ ਜਾਵੇ।
ਸੋ ਇਸ ਕਿਸਾਨ ਦੇ ਹਾਲਾਤ ਤੁਹਾਡੇ ਸਨਮੁਖ ਰੱਖੇ ਨੇ, ਕਿਉਂਕਿ ਘਰ ਦਾ ਗੁਜ਼ਾਰਾ ਵੀ ਬੇਹੱਦ ਮੁਸ਼ਕਿਲ ਹੈ। ਹਾਲਾਂਕਿ ਸਮਾਜ ਸੇਵੀ ਸੰਸਥਾਵਾਂ ਵੱਲੋਂ ਥੋੜੀ ਬਹੁਤ ਇਸ ਦੀ ਬਾਂਹ ਫੜੀ ਵੀ ਜਾ ਰਹੀ ਹੈ, ਪਰ ਉਹ ਅਜਿਹੇ ਹਾਲਾਤਾਂ ਦੇ ਵਿੱਚੋਂ ਨਿਕਲਣਾ ਉਸ ਵਾਸਤੇ ਬੇਹੱਦ ਮੁਸ਼ਕਲ ਹੈ। ਕੈਮਰਾ ਪਰਸਨ ਸਣੀ ਦੇ ਨਾਲ ਮੈਂ ਵਰੁਣ ਸ਼ਰਮਾ, Rozana Spokesman ਟੀਵੀ, SultanpurLodhi.